ਬਹਿਣਾ, ਉੱਠਣਾ, ਸੌਣਾ, ਸੁੱਕਣਾ, ਐਨ ਪਿਆਰ ਨਾਲ ਸੁੱਟੋ।
ਹਾਂਜੀ, ਲੈ ਲਓ। ਲੰਘ ਜਾ।
ਨਹੀਂ ਬੈਠੇ, ਕੋਈ ਦੱਸ ਦੇ।
ਬਾਬਾ ਜੀ, Nav Punjab ਟੀਵੀ ਤੇ ਤੁਹਾਡਾ ਸਵਾਗਤ ਹੈ। ਤੇ ਬਾਬਾ ਜੀ, ਇਹ ਪਿੰਡ ਦਾ ਕੀ ਨਾਮ ਆ ਜਿੱਥੇ ਕਿ ਇਹ ਸਾਲਾਨਾ ਮੇਲਾ ਲੱਗਾ ਹੈ?
ਇਹ ਪਿੰਡ ਮੈਰੀਪੁਰ ਜੀ, ਤਹਿਸੀਲ ਸੁਲਤਾਨਪੁਰ, ਜ਼ਿਲ੍ਹਾ ਕਪੂਰਥਲਾ।
ਇਹ ਕਿੰਨਾ ਟਾਈਮ ਹੋ ਗਿਆ ਇੱਥੇ ਮੇਲਾ ਚੱਲਦੇ?
ਇਹਨੂੰ ਹੈਗੇ ਆ ਤਕਰੀਬਨ 24ਵਾਂ ਮੇਲਾ ਹੈ।
ਇਸ ਦਰਬਾਰ ਦਾ ਕੀ ਨਾਮ?
ਪੀਰ ਰਹਿਮਤ ਸ਼ਾਹ ਗੌਂਸ ਵਲੀ ਪਾਕ।
ਇਹਦਾ ਥੋੜਾ ਜਿਹਾ ਇਤਿਹਾਸ ਬਾਬਾ ਜੀ ਦੱਸੋ।
ਇਹ ਜੀ ਦੇਖੋ, ਇਹਨਾਂ ਨੇ ਜੰਗਲ ਦੇ ਵਿੱਚ ਬੈਠੇ ਆਣ ਕੇ ਬਹੁਤੇ ਬੰਦਿਆਂ ਨੂੰ ਇਹਨਾਂ ਨੇ ਜਾਗਰਤ ਕੀਤਾ। ਸਾਡੇ ਇੱਥੇ ਇੱਕ ਕਣਕ ਗਾਹੁੰਦੇ ਸੀਗੇ, ਉਹ ਲੱਗ ਪਏ ਇੱਥੇ ਸ਼ਰਾਬ ਪੀਣ ਬਹਿ ਕੇ। ਸ਼ਰਾਬ ਪੀਣ ਲੱਗ ਗਏ ਤੇ ਮਸ਼ੀਨ ਖੜ੍ਹੀ ਕੀਤੀ ਸੀ, ਪਟੇ ਦੇ ਉੱਤੇ ਵੀ ਲਾਲ ਲਾਈਟ, ਹਰੀ ਲਾਈਟ, ਟਾਇਰਾਂ ਦੇ ਉੱਤੇ ਵੀ ਹਰੀ ਲਾਈਟ, ਲਾਲ ਲਾਈਟ। ਉਹ ਫਿਰ ਸੁਬਾਹ ਗਏ, ਜਾ ਕੇ ਉਹਨਾਂ ਨੇ ਨਿਆਜ਼ ਬਣਾਈ, ਨਿਆਜ਼ ਬਣਾ ਕੇ ਇਹਨਾਂ ਦੇ ਕੋਲੋਂ ਮਾਫੀ ਮੰਗੀ, ਮਾਫੀ ਮੰਗ ਕੇ ਇਹਨਾਂ ਨੇ ਆਪਣਾ ਜਾਗਰਤ ਦਿਖਾਇਆ। ਫਿਰ ਇੱਕ ਸਾਡੇ ਆ ਨਾਲ ਖੂਹ ਸੀਗਾ, ਉਹ ਇੱਥੇ ਸ਼ਰਾਬ ਕੱਢਦਾ ਸੀ। ਉਹ ਸ਼ਰਾਬ ਕੱਢਦਾ, ਜਿਵੇਂ ਕਿ ਨਹੀਂ ਨਿਕਲਣ ਲੱਗੀ, ਓਨਾ ਚਿਰ ਤੋਂ ਇੱਥੇ ਨਲਕੇ ਤੋਂ ਪਾਣੀ ਲਈ ਗਿਆ। ਜਦੋਂ ਸ਼ਰਾਬ ਨਿਕਲਣ ਲੱਗ ਗਈ, ਉਹ ਕੋਲ ਮੁਸ਼ਕ ਆਉਣ ਲੱਗ ਗਿਆ ਸ਼ਰਾਬ ਦਾ। ਉਹਨਾਂ ਨੇ ਜਿਉਂ ਉੱਥੋਂ ਖੂਹ ਤੋਂ ਪਾਇਆ, ਉਹ ਖਾਲੇ ਤੇ ਜਾ ਕੇ ਖੜ੍ਹਾ ਹੋਇਆ। ਉੱਥੇ ਜਾ ਕੇ ਇਹਨਾਂ ਦਾ ਨਾਂ ਧਿਆਇਆ ਉਹਨੇ ਖੜ੍ਹੇ ਹੋ ਕੇ, ਧਿਆ ਕੇ ਉੱਥੋਂ ਫੇਰ ਵਾਪਸ ਆਇਆ, ਫੇਰ ਆਣ ਕੇ ਤੋਬਾ ਕੀਤੀ। ਉਦੋਂ ਤੋਂ ਲਾ ਕੇ ਉਹਨੇ ਫੇਰ ਸ਼ਰਾਬ ਨਹੀਂ ਕੱਢੀ।
ਬਾਬਾ ਜੀ, ਇਹ ਜਿਹੜਾ ਮੇਲਾ ਹੁੰਦਾ ਵਾ, ਸਾਲ ਬਾਅਦ ਮੇਲਾ ਹੁੰਦਾ ਵਾ, ਕਿੰਨੇ ਦਿਨ ਮੇਲਾ ਚੱਲਦਾ ਵਾ?
ਹਾਂਜੀ?
ਇਹ ਮੇਲਾ ਕਿੰਨੇ ਦਿਨ ਚੱਲਦਾ?
ਇਹ ਇੱਕ ਦਿਨ ਹੀ ਚੱਲਦਾ ਜੀ।
ਇਸ ਮੇਲੇ ਵਿੱਚ NRI ਵੀਰ ਪ੍ਰੋਗਰਾਮ ਹੁੰਦਾ?
ਹਾਂਜੀ। ਰਹਿਮਤ ਸ਼ਾਹ ਗੌਸ ਵਲੀ ਪਾਕ ਦਾ।
ਬੋਲ ਸੱਚੇ ਦਰਬਾਰ ਕੀ
ਜੈ।
ਹਾਂਜੀ ਬਾਈ, ਇਹ ਤੁਹਾਡੇ ਪਿੰਡ ਮੈਰੀਪੁਰ ਵਿੱਚ ਮੇਲਾ ਮਨਾਇਆ ਗਿਆ, ਕਿੰਨੀ ਖੁਸ਼ੀ ਹੈ, ਕਿੰਨਾ ਕੁ ਉਤਸ਼ਾਹ ਵਾ?
ਬਹੁਤ ਉਤਸ਼ਾਹ ਜੀ ਸਾਨੂੰ, ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਸੰਗਤਾਂ ਨੂੰ, ਤੇ ਦੂਰੋਂ ਲੋਕੀ ਕੋਈ ਸੰਦੇਸ਼, ਕੋਈ ਮੈਸੇਜ ਦੇਣਾ ਚਾਹੁੰਦੇ?
ਸੰਗਤਾਂ ਦਾ ਪਹਿਲਾਂ ਤਾਂ ਅਸੀਂ ਬਹੁਤ ਹੀ ਧੰਨਵਾਦ ਕਰਦੇ ਜੀ ਆਇਆਂ ਨੂੰ ਵੀ ਜੋ ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਇੱਥੇ, ਠੀਕ ਹੈ ਜੀ। ਬਾਕੀ ਸੰਗਤਾਂ ਨੇ ਸਾਡਾ ਦਿਲੋਂ ਸਹਿਯੋਗ ਵੀ ਦਿੱਤਾ, ਮੇਲੇ ਵਿੱਚ ਸੇਵਾ ਵਾਸਤੇ ਬਹੁਤ ਹੀ ਵੱਡਾ ਉਪਰਾਲਾ ਕੀਤਾ, ਯੋਗਦਾਨ ਪਾਇਆ। ਪਿੰਡ ਦੀ ਨਗਰ ਪੰਚਾਇਤ ਨੇ ਅਤੇ ਪਿੰਡ ਵਾਸੀਆਂ ਨੇ ਬਹੁਤ ਹੀ ਸਾਡਾ ਸਹਿਯੋਗ ਦਿੱਤਾ ਜੀ।
ਉਹਨਾਂ ਦੇ ਵੀ
ਬਹੁਤ, ਹਾਂਜੀ, ਐਨਆਰਆਈ ਵੀਰਾਂ ਨੇ ਵੀ ਸਾਡਾ ਸਹਿਯੋਗ ਦਿੱਤਾ, ਹਰ ਸਾਲ ਵੀ ਦਿੰਦੇ ਆ, ਕਬੱਡੀ ਟੂਰਨਾਮੈਂਟ ਵੀ ਕਰਾਉਂਦੇ ਆ ਜੀ।
ਇਹ ਟੂਰਨਾਮੈਂਟ ਸਰ ਕਦੋਂ ਕਰਾਉਂਦੇ ਤੁਸੀਂ ਇਹਦਾ?
ਉਹ ਟੂਰਨਾਮੈਂਟ ਤਕਰੀਬਨ ਸਾਨੂੰ 5-6 ਸਾਲ ਹੋ ਗਏ ਆ।
ਅੱਜ ਦਾ ਕੋਈ ਟੂਰਨਾਮੈਂਟ?
ਹਾਂਜੀ, ਅੱਜ ਦਾ ਟੂਰਨਾਮੈਂਟ ਹੈ, ਚਾਰ ਟੀਮਾਂ ਹੈ, 58 ਕਿਲੋ ਪ੍ਰਤੀ ਮਤਲਬ ਵੀ ਖੇਡ ਰਹੀਆਂ।
ਟਾਈਮ ਆ ਟੂਰਨਾਮੈਂਟ ਦਾ ਮੈਚ ਦਾ?
ਟੂਰਨਾਮੈਂਟ ਦਾ ਸਮਾਂ ਵੈਸੇ ਤਾਂ ਹੀ 5 ਵਜੇ ਦਾ ਦਿੱਤਾ ਪਿਆ ਜੀ, 5 ਤੋਂ 6-7 ਕਰੀਬ ਲਗਾਤਾਰ।
ਮੇਰੇ ਵੀਰ ਦਾ, ਬਾਬੇ ਰਹਿਮਤ ਸ਼ਾਹ ਅਲੀ ਜੀ ਦਾ ਜਿਹੜਾ ਚਿਹਰਾ ਨਾ, ਉਹ ਚਿਹਰੇ ਵਿੱਚੋਂ ਵੀ ਚਮਕਾ ਮਾਰ ਰਿਹਾ। ਆਹਾ। ਫੁੱਲੜੀਆਂ ਤੋਂ ਮੁਖੜਾ ਚਮਕਾ ਮਾਰੇ। ਜਿਹੜੇ ਦਰਬਾਰ ਦੇ ਗੱਦੀ ਨਸ਼ੀਨ ਸੇਵਾ ਕਰ ਰਹੇ ਨੇ, ਉਹ ਸਾਡੇ ਵਿੱਚ ਪਹੁੰਚ ਚੁੱਕੇ ਨੇ। ਹਲੇ ਸਰਦਾਰ ਜੀ।